ਮੇਰਾ ਨਾਮ ਸੁਖਵੀਰ ਸਿੰਘਾ ਸਰਪੰਚ ਮਾਨਾ ਪਿੰਡੀ ਤੋਂ ਆ ਜੀ ਮੈਂ ਹਾਂਜੀ ਕੀ ਕਹਿਣਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਕਿਉਂਕਿ ਗਲਾਬ ਸਿੱਧੂ ਨੇ ਜਿਹੜਾ ਗਾਣਾ ਗਾਇਆ ਇਹ ਬਹੁਤ ਮੰਦਾ ਭਾਗਾ ਗਾਇਆ ਨੇ ਕਿਉਂਕਿ ਡੀਜੇ ਤੇ ਚੱਲਦਾਗਾ ਉੱਥੇ ਆਮ ਲੜਾਈ ਹੁੰਦੀ ਹੈਗੀ ਅਸੀਂ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹਦੇ ਜੇ ਵੀ ਜਿੰਨੇ ਵੀ ਪ੍ਰੋਗਰਾਮ ਨੇ ਜੇ ਸਰਪੰਚਾਂ ਨੇ ਕਰਵਾਏ ਨੇ ਬੌਕਤ ਆ ਉਹ ਕੈਨਸਲ ਕੀਤੇ ਜਾਣ ਜੇ ਕੱਲ ਨੂੰ ਕਿਤੇ ਵੀ ਲੜਾਈ ਹੁੰਦੀ ਆ ਤਾਂ ਉਹਦਾ ਗਲਾਬ ਸਿੱਧੂ ਜ਼ਿੰਮੇਵਾਰ ਹੋਊਗਾ ਦੀਵਿੰਦਰ ਸਿੰਘ ਜੀ ਖੁੱਡੀਖੋਰ ਤੋਂ ਸਰਪੰਚਾ ਜੀ ਇਹ ਸਰ ਕੱਲ ਮੈਂ ਆਡੀਓ ਪਾਈ ਆ ਗਈ ਮੇਰੇ ਕੋਲ ਆਈ ਸੀਗੀ ਆਡੀਓ ਮੈਂ ਪਾ ਕੇ ਗਰੁੱਪ ਚ ਪਾਈ ਆ ਸਾਰੇ ਵੀਰ ਮੇਰੇ ਇੱਕ ਸੱਦੇ ਸਾਰੇ ਇਕੱਠੇ ਹੋਏ ਨੇ ਨਾ ਮੈਂ ਬਹੁਤ ਧੰਨਵਾਦ ਕਰਦਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਲਿਆ ਮੇਰਾ ਜਿਹੜਾ ਗੀਤ ਸਾਈਟ ਤੋਂ ਡਿਲੀਟ ਕੀਤਾ ਜਾਵੇ ਇਹ ਅੱਜ ਸਰਪੰਚਾ ਜੀ ਬੋਲ ਰਿਹਾ ਕੱਲ ਨੂੰ ਇਹ ਮੁੱਖ ਮੰਤਰੀ ਵੀ ਬੋਲੂਗਾ ਫਿਰ ਪ੍ਰਧਾਨ ਮੰਤਰੀ ਵੀ ਬੋਲੂਗਾ ਵੱਧ ਦੁਰੇ ਜਾਊ ਜਿੰਨਾ ਤੇ ਲਗਾਉਣਾ ਪਈ ਗਈ ਇਹ ਇਹ ਲੰਡੂ ਕਲਾਕਾਰ ਬਹੁਤ ਹੁੰਦੇ ਨੇ ਤੇ ਉਹ ਇਹ ਸਾਡੇ ਜਿਹੜੇ ਸਾਡ ਨੂੰ ਥੇਸ ਪਹੁੰਚੀ ਆ ਸਰਪੰਚਾ ਨੂੰ ਅਸੀਂ ਤਾਂ ਇਕੱਠੇ ਹੋਏ ਆਂਗੇ ਇਸ ਕਰਕੇ ਇਹ ਗਲੀ ਬਹੁਤ ਜਲਦੀ ਡਿਲੀਟ ਕੀਤਾ ਜਾਵੇ ਜੇ ਨਹੀਂ ਨਾ ਡਿਲੀਟ ਕੀਤਾ ਤਾਂ ਅਸੀਂ ਸੰਘਰਸ਼ ਵੱਡਾ ਕਰਾਂਗੇ ਹੋ ਗਿਆ ਜੀ ਧੰਨਵਾਦ ਸاسي ਕਾਲ ਜੀ ਮੈਂ ਗੁਰਜਿੰਦਰ ਸਿੰਘ ਸਰਪੰਚ ਪੱਖੋ ਕੈਂਚੀਆਂ ਦਾ ਕੀ ਕਹਿਣਾ ਚਾਹਦਾ ਅੱਜ ਕੱਟ ਕੀਤਾ ਸਰ ਇਕੱਠ ਸਾਡੀ ਦੇਖੋ ਸਰਪੰਚ ਯੂਨੀਅਨ ਵੱਲੋਂ ਹੋਇਆ ਸਾਡੇ ਮੈਂਬਰ ਭਰਾ ਸਰਪੰਚ ਭਰਾ ਸਾਰੇ ਇਕੱਠੇ ਹੋਏ ਆ ਜਿਵੇਂ ਇੱਕ ਗਾਇਕਾ ਗੁਲਾਬ ਸਿੱਧੂ ਉਹਨੇ ਸਰਪੰਚਾਂ ਦੇ ਮਤਲਬ ਟਿੱਡੇ ਢੰਗ ਨਾਲ ਵਾਰ ਕੀਤਾ ਕਾਫੀ ਨਿੰਦਿਆ ਜੋਗ ਸ਼ਬਦ ਬੋਲੇ ਨੇ ਉਹ ਇੱਕ ਸਿਆਣੀ ਬੰਦੇ ਦੀ ਨਿਸ਼ਾਨੀ ਨਹੀਂ ਹੈਗੀ ਦੇਖੋ ਅਸੀਂ ਉਹਨੂੰ ਮਾਣ ਬਖਸ਼ ਕੇ ਕਿੱਥੇ ਬਚਾਤਾ ਉਹ ਕੀ ਸੀ ਅੱਜ ਕੀ ਆ ਅੱਜ ਉਹ ਹੰਕਾਰ ਚ ਆਵਾ ਸਾਨੂੰ ਹੀ ਪੁੱਟਾ ਸਿੱਧਾ ਬੋਲਦਾ ਇਹ ਹੰਕਾਰ ਬਹੁਤ ਚਿਰ ਨਹੀਂ ਚੱਲਦਾ ਜਿੰਨਾ ਤਹਾਂ ਚੱਲਦਾ ਹੁੰਦਾ ਨਾ ਬੰਦਾ ਜਲਦੀ ਉਹਨਾਂ ਥਲੇ ਡਿੱਗਦਾ ਉਹਦੇ ਪਰਿਵਾਰ ਦੇ ਵੀ ਸਾਡੇ ਇੱਕ ਬਾਈ ਜੀ ਨੇ ਉਹਨਾਂ ਦੇ ਪਿੰਡ ਦੇ ਨੇ ਆ ਸਰਪੰਚ ਸਾਹਿਬ ਉਹਨਾਂ ਨੂੰ ਉਹਨਾਂ ਨੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਪਰਿਵਾਰ ਨੇ ਉਲਟਾ ਜਵਾਬ ਦਿੱਤਾ ਕਹਿੰਦੇ ਇਹੇ ਜੇ ਪਰਚੇ ਦਾ ਪੈਂਦੇ ਰਹਿੰਦੇ ਆ ਇਬਰ ਪਾਰਤੀਪੁਰ ਤੇ ਬਾਅਦ ਚ ਮਹੰਗੇ ਪੈ ਜਾਂਦੇ ਆ ਬਾਈ ਸਾਡੀ ਜੂਨੀਅਨ ਨੇ ਅੱਜ ਇਥੋਂ ਬਲਾਕ ਦੀ ਜੂਨੀਅਨ ਆ ਅਸੀਂ ਫੈਸਲਾ ਕੀਤਾ ਵੀ ਇਸੀ ਇਸ ਪ੍ਰੋਸੈਸ ਨੂੰ ਇੱਥੇ ਨਹੀਂ ਰੋਕਾਂਗੇ ਅੱਗੇ ਵਧਾਵਾਂਗੇ ਜਿੱਥੇ ਵੀ ਉਹਦਾ ਕੋਈ ਪ੍ਰੋਗਰਾਮ ਹੋ ਸਾਡੇ ਪੰਜਾਬ ਪੱਧਰ 'ਚ ਲਾਈਵ ਚੱਲੂ ਜਿੱਥੋਂ ਤੱਕ ਸਾਡੀ ਪਹੁੰਚ ਹੈ ਅਸੀਂ ਉਹਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਲਟਾ ਉਹਦੇ ਪ੍ਰਦਰਸ਼ਨ ਕਰਾਂਗੇ ਯਾਰ ਹੋਣਾ ਉਹ ਚੰਗੀ ਗੱਲ ਆ ਵੀ ਆਪਦੀ ਸਾਈਟ ਤੇ ਜਾ ਕੇ ਉਹ ਗੀਤ ਡਿਲੀਟ ਕਰੇ ਤੇ ਆ ਕੇ ਸਾਡੀ ਜੂਨੀਅਨ ਤੋਂ ਮਾਫੀ ਮੰਗ ਲਵੇ ਸਾਰੇ ਸਰਪੰਚ ਭਾਈਚਾਰੇ ਤੋਂ ਬਾਈ ਜੀ ਜਿਹੜਾ ਇਹ ਅੱਜ ਇਕੱਠ ਕੀਤਾ ਗਿਆ ਸਾਰੇ ਸਰਪੰਚ ਭਰਾ ਇਕੱਠੇ ਹੋਏ ਆ ਜ਼ਿਲ੍ਹਾ ਮਤਲਬ ਵੀ ਬਰਨਾਲਾ ਦੇ ਲਾਲੋ ਜਾਂ ਬਲਾਕ ਸ਼ੈਨਾ ਮਲਕਲਾਂ ਇਹ ਬਾਈ ਜੀ ਇਕੱਠ ਜਿਹੜਾ ਹੋਇਆ ਇਹ ਗੁਲਾਬ ਸਿੱਧੂ ਵੱਲੋਂ ਜਿਹੜਾ ਗਾਣਾ ਗਾਇਆ ਗਿਆ ਵੀ ਨਾਲੇ ਤੇਰਾ ਮਤਲਬ ਵੀ ਯਾਰ ਕੁੱਟਣਾ ਨਾਲੇ ਤੇਰਾ ਵੀ ਪਿੰਡ ਦਾ ਸਰਪੰਚ ਕੁੱਟਣਾ ਇਹ ਉਹਦੇ ਪਿੰਡ ਕੁੱਟਣਾ ਜਾਂ ਮਤਲਬ ਉਹਦੇ ਖਿਲਾਫ ਮਤਲਬ ਵੀ ਜਿਹੜੇ ਉਹਨੇ ਸ਼ਬਦ ਬੋਲੇ ਆ ਸਾਡੇ ਸਰਪੰਚਾਂ ਦੀ ਸ਼ਾਨ ਦੇ ਖਿਲਾਫ ਜਿਹੜੇ ਸ਼ਬਦ ਬੋਲੇ ਆ ਉਹਨਾਂ ਦੇ ਕਰਕੇ ਮਤਲਬ ਜਿਹੜਾ ਅੱਜ ਸਾਰੇ ਸਰਪੰਚ ਭਰਾ ਇਕੱਠੇ ਹੋਏ ਆ ਉਹਨੇ ਜਿਹੜੇ ਸ਼ਬਦ ਬੋਲੇ ਆ ਬਾਈ ਜੀ ਇਹ ਕੱਲੇ ਮਤਲਬ ਵੀ ਸਾਡੇ ਸਰਪੰਚਾਂ ਤੱਕ ਸੀਮਿਤ ਨਹੀਂ ਹੈਗੇ ਜਿਵੇਂ ਪਹਿਲਾਂ ਵੀ ਬਾਈ ਜੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਵੀ ਇਸ ਤੋਂ ਉੱਪਰ ਕੱਲ ਨੂੰ ਕਹੋ ਐਮਐਲਏ ਸਾਹਿਬ ਕੁੱਟਣੇ ਆ ਫਿਰ ਐਮਪੀ ਸਾਹਿਬ ਕੁੱਟਣੇ ਆ ਫਿਰ ਸੀਐਮ ਸਾਹਿਬ ਕੁੱਟਣੇ ਆ ਮਤਲਬ ਬਾਈ ਜੀ ਜੇ ਇਹਨਾਂ ਨੂੰ ਅੱਜ ਲਗਾਮ ਪਾਉਣੇ ਆ ਤਾਂ ਹੀ ਠੀਕ ਆ ਜੇ ਇਹਦੇ ਵਿੱਚ ਗੱਲ ਇਹ ਆ ਵੀ ਜਾਂ ਤਾਂ ਗੁਲਾਬ ਸਿੱਧੂ ਵੀ ਲਖਤੀ ਕੋਈ ਆਨਲਾਈਨ ਨੀ ਅਸੀ ਮੰਨਣਯੋਗ ਹੈਗੇ ਉਹਦੀ ਮਾਫੀ ਜੇ ਮਨੇ ਕੱਲ ਆ ਅੱਜ ਵੀ ਉਹਨੇ ਮਾਫੀ ਮੰਗੀ ਆ ਜੀ ਉਹ ਮਾਫੀ ਨੂੰ ਅਸੀਂ ਮਾਫੀ ਨਹੀਂ ਮੰਨਦੇ ਸਾਡੇ ਇੱਥੇ ਆਵੇ ਡੀਸੀ ਦਫ਼ਤਰ ਆਵੇ ਜਾਂ ਜਿੱਥੇ ਵੀ ਕਿਤੇ ਸਾਡਾ ਕਾਠ ਹੋਊਗਾ ਸਸੀਂ ਸੰਘਾਰਤ ਵਿੱਡਾਂਗੇ ਜੇ ਉਹ ਨਹੀਂ ਮਾਫੀ ਮੰਗਦਾ ਫੋਏ ਵੀ ਸਰਪੰਚ ਕੁੱਟਣਾ ਯਾਰ ਤੁਸੀਂ ਮਾੜਾ ਮੋਟਾ ਗਾਣਾ ਕੱਢਣ ਲੱਗੇ ਮਾੜੀ ਮੋੜੇ ਕੋਈ ਸੋਚ ਵਿਚਾਰ ਕੇ ਗਾਣਾ ਗਾਓ ਇਹ ਥੋੜੀ ਵੀ ਜੋ ਮੂੰਹ ਚ ਆਉਂਦਾ ਆਪਾ ਉਹ ਗਾ ਦਿਓ ਆਪਦੇ ਤੇ ਆਪ ਹੀ ਦਾਗ ਲਾਉਣਾ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਤੋ ਸਾਡਾ ਸਾਰੇ ਸਰਪੰਚ ਭਰਾਵਾਂ ਦਾ ਇਹ ਰੋਸ ਆ ਵੀ ਉਹ ਆਪਣੀ ਆ ਕੇ ਜਿਹੜੇ ਸ਼ਬਦਾਂ ਉਹਨਾਂ ਦੇ ਮਤਲਬ ਹੀ ਆ ਕੇ ਮਾਫੀ ਮੰਗੇ ਮੈਂ ਸਰਪੰਚ ਫਰਵਾਹੀ ਹਾਂ ਜਗਸੀਰ ਸਿੰਘ ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਜੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ ਤੇ ਉਹ ਫਾਦਰ ਸਾਹਿਬ ਦਾ ਕਹਿੰਦੇ ਸੀਗੇ ਵੀ ਚਲੋ ਚੱਲਦੇ ਆ ਪਰ ਉਹਦੀ ਮਾਂ ਕਹਿੰਦੀ ਵੀ ਇਹੇ ਜੇ ਪਰਚੇ ਸਾਡੇ ਤੇ ਪੈਂਦੇ ਰਹਿੰਦੇ ਨੇਗੇ ਮੈਂ ਗਿਆ ਸੀ ਜਦੋਂ ਮੈਂ ਕਹਿੰਦਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਜੂਨੀਅਨ ਤੋਂ ਵੀ ਇਹ ਮਸਲਾ ਜਿਹੜਾ ਇੱਥੇ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਕੋਈ ਪਰਚੇ ਤਾਂ ਪੈਂਦੀ ਨਹੀਂ ਪਹਿਲਾਂ ਵੀ ਕਾਹ ਕਰਨੇ ਪੈਂਦੇ ਆਏ ਵੀ ਸਾਨੂੰ ਕੋਈ ਜ਼ਰੂਰਤ ਨਹੀਂ ਬਾਪੀ ਮੰਗਣ ਦੀ। ਵੀ ਮੰਗ ਚੁੱਕੇ ਆਂਗੇ ਤੇ ਡਾਈਵ ਹੋ ਕੇ